ਹੈਲੋ, ਹਾਂਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ Gurleen Mehra ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਰੱਬ ਨੇ ਜੀ ਧੁੱਪ ਬਹੁਤ ਸੋਹਣੀ ਕੱਢੀ ਹੈ ਜੀ, ਸਾਰੇ ਕੱਪੜੇ ਆਪਣੇ ਸੁੱਕ ਗਏ ਧੁੱਪੇ ਧੁੱਪੇ, ਪਰ ਹਵਾ ਬਹੁਤ ਚੱਲਦੀ ਹੈ ਜੀ, ਹਵਾ ਨਾਲ ਸਾਰੇ ਕੱਪੜੇ ਗਿਰ ਗਏ। ਚਲੋ ਧੁੱਪ ਨਾਲ ਸੁੱਕ ਜ਼ਰੂਰ ਗਏ ਜੀ। ਤੇ ਅੱਜ ਹੈਗੀ ਜੀ ਤੇਰਾਂ ਜਨਵਰੀ, ਲੋਹੜੀ ਵਾਲਾ ਦਿਨ। ਹੈਪੀ ਲੋਹੜੀ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਪਰਮਾਤਮਾ ਕਰੇ ਤੁਹਾਡਾ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋ ਤੇ ਸਾਰਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਕਿੰਨਾ ਮੌਸਮ ਖਰਾਬ ਸੀ ਜੀ, ਦੇਖ ਤੋ ਅੱਜ ਦੇ ਲੋ ਰੱਬ ਦੇ ਰੰਗ ਜੀ, ਅੱਜ ਕਿੰਨੀ ਸੋਹਣੀ ਧੁੱਪ ਨਿਕਲੀ ਆ। ਸਰਦੀਆਂ 'ਚ ਦੇਖ ਲਓ ਨਾ ਧੁੱਪੇ ਕੰਮ ਕਰਨਾ ਵਧੀਆ ਲੱਗਦਾ, ਇਹੀ ਗਰਮੀਆਂ ਜਾਣ ਫਿਰ ਆਪਾਂ ਨੂੰ ਹੁੰਦਾ ਜੀ ਧੁੱਪ ਤੋਂ ਪਹਿਲੋਂ ਪਹਿਲੋਂ ਆਪਾਂ ਕੰਮ ਨਿਬੇੜ ਲਈਏ ਜੀ ਨਾ, ਧੁੱਪੇ ਧੁੱਪੇ ਹੁੰਦਾ ਨਹੀਂ। ਤੇ ਸਿਆਲਾਂ 'ਚ ਹੁੰਦਾ ਧੁੱਪ ਚੜ੍ਹੀ ਤੋਂ ਕੰਮ ਕਰਾਂਗੇ ਨਾ। ਇਹੀ ਧੁੱਪ ਜੀ ਦੋ ਕੁ ਮਹੀਨਿਆਂ ਨੂੰ ਆਪਾਂ ਨੂੰ ਵਧੀਆ ਨਹੀਂ ਲੱਗਣੀ ਹੈਗੀ, ਉਦੋਂ ਆਪਾਂ ਨੂੰ ਐਂ ਹੋਊਗਾ ਹਾਏ ਗਰਮੀ ਕਿੰਨੀ ਹੈ ਜੀ, ਧੁੱਪ ਬਹੁਤ ਆ, ਹਵਾ ਬਹੁਤ ਚੱਲਦੀ ਹੈ ਜੀ ਅੱਜ। ਪਰ
ਦੇਖ ਲਓ ਜੀ ਕੱਲ੍ਹ ਮੌਸਮ ਕਿੱਦਾਂ ਦਾ ਤੇ ਅੱਜ ਕਿੰਨਾ ਸੋਹਣਾ ਧੁੱਪ ਚੜ੍ਹਿਆ ਜੀ। ਤੇ ਸਾਰੇ ਆਪਣੇ ਕੱਪੜੇ ਐਨ ਧੁੱਪੇ ਧੁੱਪੇ ਸੁੱਕ ਗਏ। ਅੱਜ ਤਾਂ ਸਭ ਨੇ ਧੁੱਪੇ ਪਾਏ ਹੋਏ, ਦੇਖੋ ਜੀ ਸਭ ਦੀਆਂ ਤਾਰਾਂ ਭਰੀਆਂ ਹੋਈਆਂ। ਜਿਹੜਾ ਨਵਜੋਤ ਨਾਲ ਜੀ ਪਤੰਗ ਚੜਾ ਰਿਹਾ ਸੀਗਾ ਮੁੰਡਾ, ਦੇਖੋ ਟੋਪੀ ਇੱਥੇ ਹੀ ਭੁੱਲ ਗਿਆ। ਜਵਾਕਾਂ ਨੂੰ ਜਮਾਂ ਨਹੀਂ ਹੁੰਦਾ ਠੰਡ ਠੁੰਡ ਦਾ, ਜਿੱਥੇ ਦੇਖਦੇ ਉੱਥੇ ਹੀ ਕੱਪੜੇ ਸੁੱਟ ਜਾਂਦੇ ਜੀ। ਘਰੇ ਭਲਾ ਲੱਭਦਾ ਹੋਵੇ ਮੇਰੀ ਟੋਪੀ ਕਿੱਥੇ ਹੈ। ਤੇ ਨਬੂ ਦਾ ਕੋਟ ਉੱਧਰ ਸੀਗਾ ਪਿਆ ਜੀ, ਉਹ ਤਾਂ ਚੱਕ ਲਿਆ ਰਾਤ ਨੂੰ ਹੀ, ਉਹਨੂੰ ਯਾਦ ਆ ਗਿਆ ਸੀ। ਇੰਦਰ ਆ ਦਲਿੱਦਰ ਜਾ ਦਲਿੱਦਰ ਪੀਜੇ ਇੰਦਰ ਆ ਦਲਿੱਦਰ ਜਾ ਆ ਦਲਿੱਦਰ ਜਾ ਦਲਿੱਦਰ ਪੀਜੇ ਇੰਦਰ ਆ ਦਲਿੱਦਰ ਜਾ।
ਆਹ ਫੜ ਕੇ ਦੇਖ। ਰਾਜਾ।
ਉਹਨੇ ਰੀਲ ਬਣਾਉਣੀ ਆ। ਰੀਲ ਬਿਲਕੁਲ ਪਹਿਲਾਂ ਰੀਲ ਬਣਾ ਕੇ। ਹਾਂਜੀ, ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਉੱਥੋਂ ਬਾਰ-ਬਾਰ ਫੋਨ ਆ ਰਿਹਾ ਜੀ, ਆਪਾਂ ਉੱਥੇ ਜਾਵਾਂਗੇ। ਆ ਜਾਓ, ਆ ਜਾਓ। ਚਲੋ ਆ ਜਾਓ, ਜਲਦੀ ਕਰੋ। ਚਲੋ ਜਾਓ, ਮੈਂ ਤੁਰ ਕੇ ਆ ਜਾਂਦੀ ਹਾਂ। ਚਲੋ ਹਾਂ, ਚਲੋ ਕੋਈ ਨਾ, ਚਲੋ।
ਹਾਂਜੀ, ਗੁਰਲੀਨ ਦੇ ਡੈਡੀ ਛੱਡ ਕੇ ਚਲੇ ਗਏ ਜੀ ਆਪਾਂ ਨੂੰ।
ਹੈਪੀ ਲੋਹੜੀ ਜੀ, ਹੈਪੀ ਲੋਹੜੀ ਜੀ। ਆ ਦੀਦੀ, ਉਹ ਗਰਾਹੀ ਕਿੱਥੇ ਕਟਾਉਣੀ ਆ? ਉਹ ਗੁਰਦੁਆਰੇ ਕੱਲ੍ਹ ਦੀ, ਕੱਲ੍ਹ ਦੀ ਸੰਗਰਾਂਦ ਦੀ ਵੀ
ਉਹ ਤਾਂ ਉਹਨਾਂ ਨੂੰ ਕਟਾਉਣੀ
ਤੇ ਇੱਥੇ ਵੀ ਦੇਣੀ ਆ। ਕਿਉਂ ਪਲੀਜ਼ ਆ ਦੇ ਬਸ ਇੱਥੇ ਲੋਹੜੀ ਸਾਂਝੀ ਮਨਾਉਣਗੇ ਸਾਰੇ। ਖਾ ਲਓ ਗੱਲੀ।
ਨਹੀਂ, ਮੈਂ ਆਈ ਨਹੀਂ ਕਹਿੰਦੀ ਲੈ ਕੇ ਆਉਣਾ ਮੱਥਾ ਟੇਕਣ ਤਾਂ।
ਮੈਂ ਤਾਂ ਨਾ ਮੁੰਡਾ ਭੇਜਿਆ।
ਤੇ ਕੀ ਲਾਈ ਜਾਂਦੇ ਆ? ਤੇ ਬੋਲੀਆਂ ਪਾ ਲਓ, ਮੋਸ਼ਨ ਜਿਹਾ ਫੜਦੇ ਲਾ ਲਓ, ਇਹਨਾਂ ਨੂੰ ਟਾਈਮ ਹੋ ਜੂ, ਸਾਰੇ ਭੱਜ ਜਾਣਗੇ। ਮੂਡ ਜਿਹਾ ਬਣਦਾ ਉਦੋਂ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ। ਹੈਪੀ ਲੋਹੜੀ ਜੀ ਸਾਰਿਆਂ ਨੂੰ ਜੀ।